ਅੱਜ ਅਸੀਂ ਦਾ ਓਪਨ ਡੋਰ ਚਰਚ ਖੋਜੇਵਾਲ ਦੇ ਵਿੱਚ ਆਏ ਹਾਂ ਤੇ ਬਹੁਤ ਠੰਡ ਦਾ ਮੌਸਮ ਸੀ, ਪਰ ਬਹੁਤ ਜ਼ਿਆਦਾ ਇੱਥੇ ਇੰਜੋਏ ਕੀਤਾ ਸਾਰੀ ਸੰਗਤ ਦੇ ਨਾਲ ਤੇ ਬਹੁਤ ਆਨੰਦ ਮਿਲਿਆ। ਤੇ ਦੇਖੋ, ਬਾਰਿਸ਼ਾਂ, ਮੀਂਹ ਜਿੰਨਾ ਮਰਜ਼ੀ ਆ ਜੇ, ਪਰ ਖੁਦਾ ਦੇ ਲੋਕ ਕਦੇ ਵੀ ਰੁਕਦੇ ਨਹੀਂ ਆ। ਉਹ ਪਾਣੀਆਂ ਦੇ ਵਿੱਚ ਵੀ ਲੰਘ ਕੇ ਖੁਦਾ ਦੇ ਘਰ ਦੇ ਵਿੱਚ ਆਉਂਦੇ ਆ। ਤੇ ਅੱਜ ਸਾਰਿਆਂ ਨੇ ਬਹੁਤ ਇੰਜੋਏ ਕੀਤਾ। ਖੁਦਾ ਦੇ ਦਾਸ ਨੇ ਸਾਰਿਆਂ ਲਈ ਬਹੁਤ ਬਲੈਸਿੰਗ ਦੀਆਂ ਦੁਆਵਾਂ ਕੀਤੀਆਂ ਤੇ ਖੁਦਾ ਦੇ ਦਾਸ ਪਾਸਟਰ ਦਿਓਲ ਜੀ ਨੇ ਸਾਰਿਆਂ ਲਈ ਬਰਕਤ ਦੇ ਸ਼ਬਦ ਬੋਲੇ ਆ ਤੇ ਜਿੰਨੇ ਲੋਕ ਵਿਸ਼ਵਾਸ ਕਰਨਗੇ ਤੇ ਸੱਚਮੁੱਚ ਉਹਨਾਂ ਦੇ ਜੀਵਨ ਦੇ ਵਿੱਚ ਪੂਰੇ ਹੋਣਗੇ। ਤੇ ਇਹ ਦਾ ਓਪਨ ਡੋਰ ਚਰਚ ਖੋਜੇਵਾਲ ਤੋਂ ਆ। ਅੱਜ ਬਹੁਤ ਵਧੀਆ ਰਿਹਾ ਐਤਵਾਰ ਦਾ ਦਿਨ ਤੇ ਹੁਣ ਅਸੀਂ ਘਰਾਂ ਨੂੰ ਜਾ ਰਹੇ ਹਾਂ ਤੇ ਖੁਦਾ ਦਾ ਸ਼ੁਕਰ ਕਰਦੇ ਹਾਂ ਕਿ ਖੁਦਾ ਨੇ ਅੱਜ ਸਾਨੂੰ ਦਿਨ ਦਿੱਤਾ ਤੇ ਜਿਸ ਵਿੱਚ ਆਪਾਂ ਸਾਰੇ ਮਿਲ ਕੇ ਖੁਦਾ ਦੀ ਮਹਿਮਾ ਤੇ ਵਡਿਆਈ ਕਰ ਸਕੇ ਤੇ ਬਹੁਤ ਸ਼ੁਕਰਗੁਜ਼ਾਰ ਹਾਂ। ਤੇ ਅਸੀਂ ਤੁਹਾਨੂੰ ਵੀ ਕਹਿਣਾ ਚਾਹੁੰਦੇ ਹਾਂ ਕਿ ਤੁਸੀਂ ਵੀ ਦਾ ਓਪਨ ਡੋਰ ਚਰਚ ਖੋਜੇਵਾਲ ਦੇ ਵਿੱਚ ਆ ਸਕਦੇ ਆ। ਇੱਥੇ ਹਰ ਐਤਵਾਰ ਬਹੁਤ ਹੀ ਵੱਡੀ ਤਦਾਦ ਦੇ ਵਿੱਚ ਲੋਕ ਆਉਂਦੇ ਆ ਤੇ ਆਪਣੀਆਂ ਆਸ਼ੀਸ਼ਾਂ ਬਰਕਤਾਂ ਨੂੰ ਗ੍ਰਹਿਣ ਕਰਦੇ ਆ ਜਦੋਂ ਖੁਦਾ ਦੇ ਦਾਸ ਪਾਸਟਰ ਦਿਓਲ ਜੀ ਪ੍ਰਾਰਥਨਾ ਕਰਦੇ। ਓਕੇ ਜੀ, ਗੌਡ ਬਲੈਸ you, ਰੱਬ ਤੁਹਾਨੂੰ ਬਰਕਤ ਦੇਵੇ। Bye bye.